ਤੇ ਉਹਨਾਂ ਦੀ ਭਾਵਨਾ ਇਹ ਸੀ, ਉਹਨਾਂ ਦਾ ਇੱਕ ਬਚਨ ਗੁਰਬਾਣੀ ਦੇ ਵਿੱਚ ਆਉਂਦਾ ਕਿ ਦੇਖੋ ਵੀ ਜੇ ਪ੍ਰਮਾਤਮਾ ਸਾਰੇ ਜੀਵਾਂ ਨੂੰ ਪਾਖਨ ਕੀਟ ਕੀਟ ਗੁਪਤ ਹੋਏ ਰਹਿਤਾ ਤਾਚੋ ਮਾਰਗ ਨਾਹੀ। ਵੀ ਕਹਿੰਦੇ ਵੀ ਇੱਕ ਪੱਥਰ ਦੇ ਵਿੱਚ ਕੀੜਾ ਗੁਪਤ ਹੋ ਕੇ ਰਹਿੰਦਾ, ਉਹਦੇ ਵਿੱਚ ਕੋਈ ਮਾਰਗ ਰਸਤਾ ਨਹੀਂ ਹੁੰਦਾ ਕੋਈ ਰੋਜੀ ਰੋਟੀ ਜਾਣ ਦਾ, ਪਰ ਪ੍ਰਮਾਤਮਾ ਉੱਥੇ ਵੀ ਕੀੜਿਆਂ ਨੂੰ ਪਾਲਦਾ। ਇਸ ਕਰਕੇ ਭਗਤ ਧੰਨਾ ਜੀ ਕਹਿੰਦੇ ਵੀ ਹੇ ਜੀ, ਤੂੰ ਕਿਉਂ ਡਰ ਮਨ ਵਿੱਚ ਰੱਖਿਆ ਵੀ ਤੂੰ ਭੁੱਖਾ ਮਰ ਜਾਵੇਂਗਾ, ਤੇਰੀ ਰੋਜੀ ਰੋਟੀ ਦਾ ਕੀ ਹੋਵੇਗਾ? ਉਹ ਪਰਮਾਤਮਾ ਸਾਰਿਆਂ ਦੀ ਰੱਖਿਆ ਕਰਨ ਵਾਲਾ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਨਾ ਵੀ ਅੱਜ ਕੱਲ੍ਹ ਇੱਕ ਟ੍ਰੈਂਡ ਜਿਹਾ ਹੀ ਚੱਲਿਆ ਹੋਇਆ ਵੀ ਚਲੋ ਜੋ ਤਾਂ ਜੋ ਕੁਝ ਹੋਣਾ ਹੋ ਕੇ ਰਹਿੰਦਾ। ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਦੇ ਬਚਨ ਨੇ ਨਾ, ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਵੀ ਚਿੰਤਾ ਉਸ ਗੱਲ ਦੀ ਕਰਨੀ ਚਾਹੀਦੀ ਹੈ ਜਿਹੜੀ ਅਨਹੋਣੀ ਹੋਵੇ, ਕਦੇ ਹੋਈ ਨਾ ਹੋਵੇ। ਵੀ ਜਿਹੜੀ ਹੋਈ ਨਾ ਹੋਵੇ ਉਹਦੀ ਚਿੰਤਾ ਕਰੋ ਅਨਹੋਣੀ ਦੀ, ਜਿਹੜੀ ਹੋ ਕੇ ਰਹਿਣੀ ਹੈ ਉਹਦੀ ਚਿੰਤਾ ਨਹੀਂ ਕਰਨੀ ਚਾਹੀਦੀ। ਹੁਣ ਜਿਵੇਂ ਅੱਜ ਟ੍ਰੈਂਡ ਜਿਹਾ ਕਿ ਚੱਲਿਆ ਹੋਇਆ ਸਾਰੀ ਦੁਨੀਆ ਦੇ ਵਿੱਚ ਚੱਲਦਾ ਪਿਆ ਵੀ ਦੁਨੀਆ ਖਤਮ ਹੋ ਜਾਣੀ, ਕੋਈ 25 ਦਾ ਨਾਂ ਲਈ ਜਾਂਦਾ, ਕੋਈ 26 ਦਾ ਲਈ ਜਾਂਦਾ, ਕੋਈ 27 ਚ ਕਹਿੰਦਾ, ਕੋਈ 28 ਚ ਕਹਿੰਦਾ। ਇੰਨਾ ਡਰ ਦਾ ਮਾਹੌਲ। ਮੈਨੂੰ ਕਈ ਵਾਰ ਫੋਨ ਆਉਂਦੇ ਕਈਆਂ ਸੰਗਤਾਂ ਦੇ, ਕਹਿਣਗੇ ਬਾਬਾ ਜੀ ਸਾਨੂੰ ਤਾਂ ਡਰ ਹੀ ਬੜਾ ਲੱਗੀ ਜਾਂਦਾ ਸੁਣ ਸੁਣ ਕੇ ਗੱਲਾਂ। ਮੈਂ ਕਹਿੰਦਾ ਵੀ ਤੁਸੀਂ ਨਾਮ ਜਪੋ, ਬੰਦਗੀ ਕਰੋ, ਪਰਮੇਸ਼ਰ ਰੱਖਣ ਵਾਲਾ ਸਾਰਿਆਂ ਨੂੰ, ਉਹਨਾਂ ਨੂੰ ਸੁਣਨ ਦੀ ਲੋੜ ਹੀ ਨਹੀਂ। ਵੀ ਆਪਾਂ ਆਪਣੀ ਸਿਆਣਪ ਉੱਥੇ ਕੋਈ ਕੰਮ ਨਹੀਂ ਆਉਣੀ। ਜਿਹਨੂੰ ਪ੍ਰਮਾਤਮਾ ਨੇ ਰੱਖਣਾ ਰੱਖ ਲੈਣਾ, ਜਿਹਨੂੰ ਮਾਰਨਾ ਉਹ ਭਾਵੇਂ ਜਿੰਨੇ ਮਰਜ਼ੀ ਯਤਨ ਕਰ ਲਵੇ। ਹੁਣ ਹਰਨਾਕਸ਼ ਨੇ ਕਿੰਨੇ ਯਤਨ ਕੀਤੇ ਸੀ। ਹਰਨਾਕਸ਼ ਨੇ ਤਾਂ ਵਰ ਲੈ ਲਏ ਸੀ, ਮੈਂ ਮਰਾਂ ਨਾ, ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਕੋਈ ਮੈਨੂੰ ਅਸਤਰ ਮਾਰੇ, ਨਾ ਕੋਈ ਸ਼ਸਤਰ ਮਾਰੇ, ਨਾ ਕੋਈ ਜਾਨਵਰ ਮਾਰੇ, ਨਾ ਕੋਈ ਬੰਦਾ ਮਾਰੇ, ਨਾ ਮੈਂ ਦਿਨੇ ਮਰਾਂ ਨਾ ਰਾਤ ਮਰਾਂ। ਉਹਨੇ ਸਾਰੇ ਵਰ ਲਏ ਤੇ ਪਰਮੇਸ਼ਰ ਨੇ ਥੰਮ੍ਹ ਵਿੱਚੋਂ ਪ੍ਰਗਟ ਹੋ ਕੇ ਨਰਸਿੰਘ ਦੇ ਰੂਪ ਦੇ ਵਿੱਚ ਉਹਨੂੰ ਆਪਣੇ ਪੱਟਾਂ ਤੇ ਰੱਖਿਆ। ਉਹਨੇ ਮੈਂ ਕਿਹਾ, ਕਹਿੰਦਾ ਮੈਂ ਨਾ ਧਰਤੀ ਤੇ ਮਰਾਂ ਨਾ ਆਕਾਸ਼ ਤੇ ਮਰਾਂ। ਉਹਨੇ ਆਪਣੇ ਪੱਟਾਂ ਤੇ ਰੱਖ ਕੇ ਨਰਸਿੰਘ ਨੇ, ਨਾ ਉਹ ਧਰਤੀ ਸੀ ਨਾ ਆਕਾਸ਼ ਸੀ। ਫਿਰ ਦਹਲੀਜ਼ 'ਚ ਰੱਖਿਆ ਉਹਨੇ ਵੀ ਅੰਦਰ ਨਾ ਬਾਹਰ। ਫਿਰ ਨਾ ਉਦੋਂ ਦਿਨ ਸੀ ਨਾ ਉਦੋਂ ਰਾਤ ਸੀ, ਨਾ ਕੋਈ ਅਸਤਰ ਮਾਰੇ ਨਾ ਸ਼ਸਤਰ ਮਾਰੇ, ਨਾ ਕੋਈ ਅਸਤਰ ਲਿਆ ਨਾ ਕੋਈ ਸ਼ਸਤਰ। ਨੌਹਾਂ ਦੇ ਨਾਲ ਨਰਸਿੰਘ ਨੇ ਨੌਹਾਂ ਦੇ ਨਾਲ ਉਹਦੀ ਛਾਤੀ ਪਾੜੀ। ਫਿਰ ਉਹ ਕਹਿੰਦੇ ਨਾ ਮੈਨੂੰ ਕੋਈ ਮਨੁੱਖ ਮਾਰੇ ਨਾ ਕੋਈ ਜਾਨਵਰ ਮਾਰੇ। ਹੁਣ ਨਰਸਿੰਘ ਰੂਪ ਅੱਧਾ ਸਰੀਰ ਸ਼ੇਰ ਦਾ ਸੀ, ਅੱਧਾ ਜਿਹੜਾ ਸੀ ਉਹ ਬੰਦੇ ਦਾ ਸੀ। ਨਰਸਿੰਘ ਰੂਪ ਹੋ ਕੇ ਉਹਨੂੰ ਮਾਰਨਾ ਕੀਤਾ। ਮੌਤ ਤੋਂ ਤਾਂ ਉਹ ਨਹੀਂ ਬਚ ਸਕਿਆ ਜਿਹਨੇ ਵਰ ਲੈ ਲਏ ਸੀ, ਤੇ ਮੌਤ ਤੋਂ ਆਪਾਂ ਕਿਵੇਂ ਬਚ ਜਾਵਾਂਗੇ? ਜਿਹਦੀ ਆਉਣੀ ਉਹ ਆ ਹੀ ਜਾਣੀ। ਜਿਹਨੂੰ ਪਰਮੇਸ਼ਰ ਨੇ ਮਾਰਨਾ ਉਹਨੂੰ ਕੋਈ ਬਚਾ ਹੀ ਨਹੀਂ ਸਕਦਾ, ਤੇ ਜਿਹਨੂੰ ਬਚਾਉਣਾ ਪਰਮੇਸ਼ਰ ਨੇ ਤੇ ਉਹਨੂੰ ਕੋਈ ਮਾਰ ਨਹੀਂ ਸਕਦੀ ਦੁਨੀਆ ਦੀ ਤਾਕਤ। ਗੱਲ ਤਾਂ ਸਾਡੀ ਭਾਵਨਾ ਤਾਂ ਇਹ ਹੋਵੇ ਵਾਹਿਗੁਰੂ ਤੇ ਅਸੀਂ ਸਿਮਰਨ ਭਜਨ ਕਰੀਏ, ਬੰਦਗੀ ਕਰੀਏ, ਵਾਹਿਗੁਰੂ ਤੇ ਵਿਸ਼ਵਾਸ ਰੱਖੀਏ। ਤੇ ਭਗਤ ਧੰਨਾ ਜੀ ਦਾ ਉਹ ਬਚਨ, ਪਾਖਨ ਕੀਟ ਗੁਪਤ ਹੋਏ ਰਹਿਤਾ ਤਾਚੋ ਮਾਰਗ ਕਹੈ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਕਿ ਭਗਤ ਧੰਨਾ ਜੀ ਕਹਿੰਦੇ ਉਹ ਪੂਰਨ ਹੈ ਪਰਮੇਸ਼ਰ ਵਾਹਿਗੁਰੂ ਪਰਮਾਤਮਾ, ਹੇ ਜੀ ਆਪਣੇ ਮਨ ਵਿੱਚ ਡਰ ਨਾ ਰੱਖ। ਜੇ ਉਹ ਪੱਥਰਾਂ ਵਿੱਚ ਵੀ ਦੇ ਸਕਦਾ ਨਾ ਰਿਜ਼ਕ, ਤੇ ਵਾਹਿਗੁਰੂ ਪਰਮਾਤਮਾ ਤੈਨੂੰ ਹਰ ਥਾਂ ਦੇ ਉੱਤੇ ਤੇਰੀ ਸਹਾਇਤਾ ਕਰੇਗਾ। ਇਹ ਭਗਤ ਧੰਨਾ ਜੀ ਦਾ ਜੀਵਨ ਸੀ।